ਇਹ ਤੁਸੀਂ ਦੇਖ ਸਕਦੇ ਹੋ ਇਟਲੀ ਦਾ ਪੁਰਾਣਾ ਸਾਈਕਲ ਆ। ਇਹਦੇ ਦੋ ਚੱਕੇ ਲੱਗੇ ਹੋਏ ਨੇ ਛੋਟੇ ਤੇ ਇੱਕ ਪੱਤੀ ਲੱਗੀ ਆ ਜਿਹੜੀ ਹਲ ਹੁੰਦੀ ਆ। ਇਹਦਾ ਮੈਨੂੰ ਨਾਮ ਨਹੀਂ ਪਤਾ, ਮੈਂ ਨਾਮ ਭੁੱਲ ਗਿਆ। ਤੇ ਇੱਕ ਹੈਂਡਲ ਆ ਸਾਈਕਲ ਵਰਗਾ।
10 ਸੈਕਿੰਡ ਦੀ ਬਣਨੀ ਵੀਡੀਓ।
ਆਹ ਤੁਸੀਂ ਦੇਖ ਸਕਦੇ ਹੋ ਪੱਤੀ ਜਿਹੜੀ ਵੱਟ ਬਣਾਉਂਦੀ ਆ ਜਾਂ ਮਿੱਟੀ ਨੂੰ ਚੀਰ ਕੇ ਲੰਘਦੀ ਆ ਆਹ ਵਾਲੀ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਮੂਹਰੇ ਆ ਜਿਵੇਂ ਹੈਂਡਲ ਬਣਿਆ ਹੁੰਦਾ ਤੇ ਥੱਲੇ ਚੱਕਾ ਛੋਟਾ ਜਿਹਾ ਐਂ ਚੱਲਦਾ, ਕੋਈ ਟਾਇਰ ਨਹੀਂ ਹੁੰਦਾ ਇਹਦੇ ਵਿੱਚ, ਸਿਰਫ ਇਹ ਚੱਕਾ ਬਿਨਾਂ ਰਬੜ ਤੋਂ ਲੋਹੇ ਦਾ ਹੀ ਹੁੰਦਾ।
ਬੋਲੂਗਾ ਬਾਅਦ ਚ ਇਹ 'ਚ ਮੈਂ।
ਜਿਹੜਾ ਸਰੀਆ ਲੱਗਿਆ ਸੀਗਾ ਉਹ ਅੱਗੇ ਪਿੱਛੇ ਮੋੜਨ ਨੂੰ ਆ।
32, 33, 34।
ਤੇ ਉਸ ਤੋਂ ਬਾਅਦ 'ਚ ਤੁਸੀਂ ਦੇਖ ਸਕਦੇ ਹੋ ਪਿੱਛਿਓਂ ਤੇ ਪਿੱਛੋਂ ਬੈਠਣ ਨੂੰ ਜਗ੍ਹਾ ਬਣੀ ਹੋਈ ਆ ਤੇ ਜਿੱਦਾਂ ਨਲਕੇ ਦੀ ਡੰਡੀ ਹੁੰਦੀ ਆ ਆਹ ਵਾਲੀ ਤੇ ਉੱਦਾਂ ਇਹਨੂੰ ਤੋਰ ਕੇ ਚਲਾਇਆ ਜਾਂਦਾ ਕਹਿੰਦੇ, ਜਿੱਥੇ ਤੱਕ ਮੈਂ ਸੁਣਿਆ, ਇਹਨਾਂ ਨੂੰ ਪੁੱਛਿਆ ਸੀਗਾ, ਤੋਰ ਕੇ ਚੱਲਦਾ ਸੀਗਾ ਤੇ ਇੱਕ ਬੰਦਾ ਮੂਹਰੇ ਖਿੱਚਦਾ ਸੀ ਤੇ ਇੱਕ ਬੰਦਾ ਮਗਰੋਂ ਧੱਕਾ ਲਾਉਂਦਾ ਸੀਗਾ।
ਪਿੱਛੇ ਟਾਇਰ ਲੱਗਿਆ ਹੋਇਆ ਇਹਦੇ ਇੱਕ। ਪਿੱਛੋਂ ਹੈਂਡਲ ਲੱਗਿਆ ਫੜਨ ਨੂੰ। ਟਕ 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 ਟਕ। 53,
ਇਹਦੇ ਨਾਲ ਜਿਹੜੀਆਂ ਜਾਂ ਕੋਈ ਛੋਟੀ ਮੋਟੀ ਚੀਜ਼ ਬੀਜਣੀ ਆ ਉਹੀ ਬੀਜੀ ਜਾਂਦੀ।
55, 60।